हां जी जनरल जी ਆ ਜਿਹੜਾ ਅੱਜ ਧਰਨਾ ਤੁਹਾਡਾ 6ਵੇਂ ਦਿਨ ਚ ਪ੍ਰਵੇਸ਼ ਕਰ ਗਿਆ ਕੀ ਕਹਿਣਾ ਚਾਹੁੰਦੇ ਹੋ ਸਰ ਅੱਜ ਲੋਕਾਂ ਸਾਹਮਣੇ ਵੱਲੋਂ ਅਸੀਂ ਜਿਹੜਾ ਧਰਨਾ ਲਾਇਆ ਆ ਉਹ ਅੱਜ 6ਵੇਂ ਦਿਨ ਵਿੱਚ ਚੱਲੇ ਗਿਆ ਆ ਜਿਹੜਾ ਪਾਣੀ ਗੰਦੇ ਦਾ ਮਸਲਾ ਆ ਜਿਹੜਾ ਮਈਆ ਦਰਬਾਰ ਦੇ ਸਕੱਰੇ ਦੇ ਸਾਹਮਣੇ ਖੜਦਾ ਆ ਲੰਬੇ ਸਮੇਂ ਤੋਂ ਲਗਭਗ 4 ਸਾਲਾਂ ਤੋਂ ਜਿਹੜਾ ਪਾਣੀ ਗੰਦਾ ਉੱਥੇ ਖੜ ਰਿਹਾ ਜਿਹੜੇ ਮੀਡੀਪੀਓ ਮੈਡਮ ਆ ਉਹ ਕੋਈ ਵੀ ਇਹਦਾ ਹੱਲ ਨਹੀਂ ਕਰ ਰਹੇ ਇਸ ਕਰਕੇ ਜਿਹੜਾ ਪਹਿਲਾਂ ਵੀ ਧਰਨਾ ਲਾਇਆ ਸੀ ਉਹਦੇ ਵਿੱਚ ਵਿਸ਼ਵਾਸ ਵੀ ਦਵਾਇਆ ਸੀ ਕੰਮ ਵੀ ਸ਼ੁਰੂ ਕਰ ਦਿੱਤਾ ਸੀ ਪਰ ਕੰਮ ਸਹੀ ਨਹੀਂ ਚੜਿਆ ਉਸ ਤੋਂ ਬਾਅਦ ਡੇਢ ਦੋ ਮਹੀਨਿਆਂ ਬਾਅਦ ਫੇਰ ਪੱਕਾ ਧਰਨਾ ਜਿਹੜਾ ਇਹ ਐਲਾਨ ਕਰਕੇ ਲੱਗਾ ਆ ਇਸ ਕਰਕੇ ਸਾਡੇ ਕੋਲ ਅੱਜ ਮਜ਼ਦੂਰ ਯੂਨੀਅਨ ਦੇ ਆਗੂ ਆਏ ਆ ਜਰਨਲ ਮਜ਼ਦੂਰ ਯੂਨੀਅਨ ਦੇ ਆਗੂ ਜ਼ਿਲ੍ਹੇ ਦੇ ਸਕੱਤਰ ਆ ਅਨਪੋਤਾ ਜੀ ਜ਼ਿਲ੍ਹੇ ਦੇ ਪ੍ਰਧਾਨ ਆ ਸਾਡੇ ਸਿਕੰਦਰ ਸਿੰਘ ਜੀ ਇਹ ਆਏ ਆ ਮੈਦ ਦੇ ਲਈ ਅਸੀਂ ਇਹਨਾਂ ਦਾ ਜੀ ਆਇਆਂ ਕਹਿੰਦੇ ਆ ਧੰਨਵਾਦ ਕਰਦੇ ਆ ਮੈਂਤ ਲਈ ਹੱਟ ਕੋ ਪਹੁੰਚੇ ਆ ਜਦੋਂ ਵੀ ਕੋਈ ਵੱਡਾ ਇਕੱਠ ਕਰਨਾ ਤੇ ਇਹ ਵੱਡੀ ਗੰਢੀ ਦੇ ਵਿੱਚ ਮਜ਼ਦੂਰ ਸਾਥੀਆਂ ਨੂੰ ਸਾਡੇ ਕੋਲ ਪੱਠਾ ਮਜ਼ਦੂਰ ਜੁਨੀਅਨ ਦੇ ਵੀ ਆਏ ਹੋਇਆ ਸਾਥੀ ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝ ਕਰਨਗੇ ਸਨੀਰ ਕੁਮਾਰ ਜੀ ਆਏ ਹੋਏ ਪੱਠਾ ਮਜ਼ਦੂਰ ਜੁਨੀਅਨ ਦੇ ਉਹ ਵੀ ਗੱਲਬਾਤ ਕਰਨਗੇ ਮੈਂ ਬੇਇਤਿਹਾਤ ਕਰੂੰਗਾ ਪ੍ਰਵਾਹ ਪ੍ਰਧਾਨ ਜੀ ਸਿਕੰਦਰ ਜੀ ਤੁਹਾਡੇ ਨਾਲ ਗੱਲ ਸਾਂਝੀ ਕਰਾਂ ਹਾਂਜੀ ਪ੍ਰਧਾਨ ਜੀ ਤੇ ਜਿਹੜਾ ਅੱਜ ਲੋਕ ਇਨਸਾਫ ਲੋਕ ਜਿਹੜਾ ਇੱਥੇ ਧਰਨਾ ਲਗਾਇਆ ਗਿਆ ਆ ਲੋਕਾਂ ਦਾ ਇਨਸਾਫ ਜਿਹੜਾ ਮੰਚਿਆ ਜਿਹੜਾ ਮਰੀਆ ਦੇ ਜਿਹੜੀ ਜਾਂਦੀ ਪਈ ਆ ਸੜਕ ਉਹਦੇ ਜਿੱਥੇ ਪਾਣੀ ਖੜਾ ਹੁੰਦਾ ਆ ਆਲੇ ਦੁਆਲੇ ਗੰਦਗੀ ਫੈਲੀ ਹੋਈ ਆ ਜਿਸ ਤਰ੍ਹਾਂ ਪਹਿਲਾਂ ਵੀ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਹੁਣ ਦੀ ਵੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਉੱਥੇ ਜਿਹੜਾ ਵੀਡੀਓ ਨੇ ਪਹਿਲਾਂ ਵੀ ਇਨਸਾਫ ਦਵਾਇਆ ਸਰਕਾਰਾਂ ਵੀ ਕਹਿੰਦੀਆਂ ਵੀ ਇਹ ਜਿਹੜਾ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ ਪਰ ਉਹ ਇਨਸਾਫ ਜਿਹੜਾ ਨਹੀਂ ਮਿਲਿਆ ਉਥੇ ਜਿਹੜਾ ਕੰਮ ਚੱਲ ਕੇ ਬੰਦ ਹੋ ਗਿਆ ਜਿਹੜਾ ਉਥੇ ਦਾ ਪਾਣੀ ਦਾ ਨਿਕਾਸ ਸੀਗਾ ਉਹ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਨਹੀਂ ਜਿਹੜਾ ਨਿਕਲਿਆ ਇਸ ਕਰਕੇ ਜਿਹੜਾ ਦੁਬਾਰਾ ਇੱਥੇ ਅੱਜ ਜਿਹੜਾ ਲੋਕ ਇਨਸਾਫ਼ ਮੋਰਚਾ ਜਿਹੜਾ ਧਰਨਾ ਲਗਾਇਆ ਗਿਆ ਇੱਥੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਦੇਖੋ ਸਰਕਾਰ ਵੱਡ-ਵਡੇ ਪੋਸਟਰ ਲਵਾਉਂਦੀ ਆ ਕਿ ਇਹ ਜਿਹੜਾ ਸਫਾਈ ਦਾ ਜਿਹੜਾ ਆ ਬਹੁਤ ਪ੍ਰਬੰਧ ਕੀਤਾ ਆ ਅਸੀਂ ਸਾਡੇ ਰਾਜ ਦੇ ਵਿੱਚ ਕੋਈ ਇੰਦਾਂ ਦਾ ਨਹੀਂ ਹੈਗਾ ਪਰ ਗਰਾਊਂਡ ਲੈਵਲ ਤੇ ਕੀ ਆ ਪੂਰੀ ਤਰ੍ਹਾਂ ਲੋਕਾਂ ਨੂੰ ਸੇ ਸੂਰਤ ਦੇਣ ਦੇ ਵਿੱਚ ਜਿਹੜੀਆਂ ਸਰਕਾਰ ਆ ਜਿਹੜੀ ਕਹਿੰਦੀ ਕਿ ਅਸੀਂ ਲੋਕਾਂ ਨੂੰ ਸਾਫ਼ ਦਵਾਉਣਾ ਆ ਪਰ ਉਹਦੇ ਵਿੱਚ ਇਨਸਾਫ਼ ਦਵਾਉਣ ਦੇ ਵਿੱਚ ਜਿਹੜੀ ਉਹ ਫੇਲ ਹੋਈ ਅੱਜ ਜਿਹੜੇ ਇੱਥੇ ਲੋਕ ਮਜ਼ਦੂਰ ਤੇ ਕਿਸਾਨ ਜਿਹੜੇ ਸੜਕਾਂ ਦੇ ਉੱਤੇ ਰੁੱਲ ਰਹੇ ਆ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ ਹੈਗੀ ਤੇ ਅੱਜ ਇੱਥੇ ਜਿਹੜਾ ਵੀਡੀਓ ਫਲੋਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਆ ਜੇ ਪਾਣੀ ਦਾ ਗੰਦੇ ਪਾਣੀ ਦਾ ਨਿਕਾਸ ਨਾ ਕੀਤਾ ਗਿਆ ਜੇ ਉਹ ਸੜਕ ਨੂੰ ਉੱਚਾ ਕਰਕੇ ਜਿਹੜਾ ਉਹਦਾ ਪਾਣੀ ਦਾ ਨਿਕਾਸ ਨਾ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਜਿਹੜਾ ਉਹਦਾ ਨਿਸ਼ਾਬਾ ਆ ਉਹ ਬਹੁਤ ਜੋਰੀ ਤੌਰ ਤੇ ਜਿਹੜਾ ਭੁਗਤਣਾ ਪਊਗਾ ਇਸ ਕਰਕੇ ਜਿਹੜਾ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਨਰਲ ਮਜ਼ਦੂਰ ਯੂਨੀਅਨ ਨਾਲ ਉਹ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਦਾਂ ਦਾ ਵੀ ਲੋਕਨਸਾਬ ਮੋਰਚਾ ਫੈਸਲਾ ਕਰੂਗਾ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਚੱਲਾਂਗੇ ਧੰਨਵਾਦ ਜਿੱਤ ਲੜਦੇ ਲੋਕਾਂ ਦਾ ਹਾਂਜੀ ਅੱਜ ਦੇ ਲੋਕ ਇਨਸਾਫ ਮੰਚ ਦੇ ਧਰਨੇ ਤੇ ਵਿੱਚ ਸ਼ਮੂਲੀਅਤ ਦੇਣ ਲਈ ਅਸੀਂ ਪੰਜਾਬ ਪੱਠਾ ਵਰਪੇ ਯੂਨੀਅਨ ਐਟਕ ਵੱਲੋਂ ਅੱਜ ਫਲੋਰ ਵੀਡੀਓ ਦਫ਼ਤਰ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਕਿਉਂਕਿ ਇਹ ਜਿਹੜਾ ਮਸਲਾ ਹੈਗਾ ਵਾ ਜਿਹੜਾ ਮਈਆ ਭਗਵਾਨ ਦੀ ਜਿਹੜੀ ਸਰਕਾਰ ਦੀ ਜਿਹੜੀ ਜਗਾਵਾ ਉਹ ਬਹੁਤ ਪਰਾਚੀਨ ਹੈਗੀ ਆ ਔਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਨੇ ਆ ਕਿ ਇਹ ਬਹੁਤ ਪੁਰਾਣੀ ਪਰਾਚੀਨ ਜਗਾਵਾ ਤੇ ਇਹਦੇ ਲੱਖਾਂ ਹਜ਼ਾਰਾਂ ਨਹੀਂ ਲੱਖਾਂ ਜਿਹੜੇ ਸਮਰਥਕ ਹੈਗੇ ਆ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਕਿ ਇਸ ਮਸਲੇ 'ਤੇ ਜਲਦੋਂ ਜਲਦ ਧਿਆਨ ਦਿੱਤਾ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਆ ਕਤਾਰ ਬਹੁਤ ਲੰਬੀ ਹੋ ਜਾਣੀ ਆ ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਇਹ ਜਿਹੜਾ ਮੁੱਦਾ ਵਾ ਫਲੋਰ ਵਾਲਾ ਉਹਤੇ ਜਿਹੜਾ ਹੈਗਾ ਵਾ ਆਪਣੇ ਦੇਖਰੇਖ ਦੇ ਵਿੱਚ ਜਲਦੀ ਤੋਂ ਜਲਦੀ ਇਹ ਇਹ ਜਿਹੜਾ ਮਸਲਾ ਸੁਲਝਾਇਆ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਪਰਚੋਂ ਪੰਜਾਬ ਪਰਚੋਂ ਲੋਕ ਜਿਹੜੇ ਆ ਕੇ ਫਲੋਰ ਦੇ ਜਿਹੜਾ ਮਸਲਾ ਆਏਗਾ ਵਾ ਉਹਤੇ ਬਹੁਤ ਵੱਡਾ ਇਕੱਠ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਮਈਆ ਭਗਵਾਨ ਵਾਲਾ ਜਿਹੜਾ ਸਰਕਾਰ ਦਾ ਜਿਹੜਾ ਉਹ ਡੇਰਾ ਵਾਲਾ ਮਸਲਾ ਹੈਗਾ ਪਾਣੀ ਵਾਲਾ ਗੰਦੇ ਵਾਲਾ ਉਹਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ ਔਰ ਜਿਹੜੀ ਆ ਜਿਹੜੇ ਫਲੋਰ ਆ ਵੀਡੀਓ ਮੈਡਮ ਹੈਗੀ ਆ ਉਹਦੀ ਬਹੁਤ ਜਿਹੜੀ ਨਲਾਕੀ ਆ ਕਿ ਅੱਜ 6ਵੇਂ 7ਵੇਂ ਦਿਨ ਹੋ ਗਿਆ ਜਿਹੜੇ ਲੋਕ ਇਨਸਾਫ ਮੰਚ ਦੇ ਜਿਹੜੇ ਆਗੂ ਆ ਉਹ ਇਥੇ ਰੇਨ ਰਾਤ ਦਾ ਧਰਨਾ ਲਾ ਕੇ ਬੈਠੇ ਆ ਤੇ ਇਹਨੂੰ ਜਲਦ ਜਲ ਸਸਪੈਂਡ ਕਰਕੇ ਇੱਕ ਚੰਗਾ ਕਾਬਲੇ ਦਾ ਅਫਸਰ ਇਥੇ ਬਿਠਾ ਕੇ ਤੇ ਇਹ ਜਿਹੜਾ ਮਸਲਾ ਫਲੋਰ ਦਾ ਇਹਨੂੰ ਹੱਲ ਕੀਤਾ ਜਾਵੇ ਇਨਾਂ ਹੀ ਸ਼ਬਦਾਂ ਨਾਲ ਜੈ ਜਨਤਾ ਜੈ ਸੰਘਰਸ਼ ਜਿੱਤ ਕਰਦੇ ਲੋਕ